ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life ਤੇ। ਦਵਾਈਆਂ ਰਹਿਤ ਜ਼ਿੰਦਗੀ ਦਾ ਅਸੀਂ ਪ੍ਰਚਾਰ ਕਰ ਰਹੇ ਹਾਂ, ਉਹਦੇ ਤੇ ਕੰਮ ਕਰ ਰਹੇ ਹਾਂ। ਕਦਮ ਦਰ ਕਦਮ ਸਾਨੂੰ ਕਾਮਯਾਬੀ ਮਿਲ ਰਹੀ ਹੈ ਤੇ ਅਸੀਂ ਉਸ ਕਾਮਯਾਬੀ ਦੇ ਜੋ ਤਜਰਬੇ ਨੇ, ਤੁਹਾਡੇ ਨਾਲ ਸਾਂਝੇ ਕਰਦੇ ਰਹਿੰਦੇ ਹਾਂ। ਆਓ, ਅੱਜ ਇੱਕ ਨਵੇਂ ਤਜਰਬੇ ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਈਏ, ਤਾਂ ਜੋ ਸਾਡੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਦੋਸਤੋ, ਅੱਜ ਗੱਲ ਕਰਾਂਗੇ ਪਕੌੜੇ ਖਾਓ ਤੇ ਖਾਂਸੀ ਭਜਾਓ। ਜਿਹੜੇ ਸੁੱਕੀ ਖਾਂਸੀ ਤੋਂ ਬੜੀ ਦੇਰ ਤੋਂ ਪਰੇਸ਼ਾਨ ਨੇ, ਜਿਨ੍ਹਾਂ ਨੂੰ ਹਰ ਸਿਆਲ ਸ਼ੁਰੂ ਹੁੰਦਿਆਂ ਖਾਂਸੀ ਨਾਲ ਜੂਝਣਾ ਪੈਂਦਾ, ਖੰਘਦਿਆਂ ਖੰਘਦਿਆਂ ਸਾਹ ਬੰਦ ਹੋਣ ਤੱਕ ਦੀ ਨੌਬਤ ਆ ਜਾਂਦੀ ਹੈ, ਅੱਖਾਂ 'ਚੋਂ ਪਾਣੀ ਆ ਜਾਂਦਾ, ਉਹਨਾਂ ਲਈ ਇੱਕ ਆਸ ਦੀ ਕਿਰਨ ਔਰ ਬਹੁਤ ਜਲਦ ਠੀਕ ਹੋਣ ਦਾ ਢੰਗ ਉਹਨਾਂ ਨੂੰ ਦੱਸ ਰਹੇ ਹਾਂ। ਵਿਸ਼ਾ ਹੈ ਪਕੌੜੇ ਖਾਓ ਤੇ ਖਾਂਸੀ ਭਜਾਓ। ਆਯੁਰਵੇਦ ਗੁਣ ਵਿਗਿਆਨ ਤੇ ਬਹੁਤ ਜ਼ੋਰ ਦਿੰਦਾ। ਗੁਣ ਵਿਗਿਆਨ ਕੀ ਹੈ? ਹਰ ਚੀਜ਼ ਦੇ ਅੰਦਰ ਕੋਈ ਨਾ ਕੋਈ ਗੁਣ ਲੁਕਿਆ ਹੋਇਆ। ਅਸੀਂ ਉਹਨੂੰ ਪਛਾਣਦੇ ਹਾਂ ਜਾਂ ਨਹੀਂ ਪਛਾਣਦੇ। ਜੇ ਉਹਦੀ ਪਛਾਣ ਆ ਗਈ ਤਾਂ ਸਮਝੋ ਉਹ ਅਨੇਕਾਂ ਰੋਗਾਂ ਦੀ ਕਾਟ ਕਰੇਗਾ, ਸਾਨੂੰ ਫਾਇਦਾ ਦੇਵੇਗਾ। ਜੇ ਉਹਦੀ ਪਛਾਣ ਨਾ ਆਈ ਤਾਂ ਜਿਵੇਂ ਰੂੜੀ ਦੇ ਵਿੱਚ ਵੀ ਹੀਰੇ ਸੁੱਟ ਦਈਏ ਤਾਂ ਪਤਾ ਨਹੀਂ ਲੱਗਦਾ। ਗੁਣ ਵਿਗਿਆਨ ਕੀ ਕਹਿੰਦਾ ਹੈ? ਆਯੁਰਵੇਦ ਕੀ ਕਹਿੰਦਾ? ਆਯੁਰਵੇਦ ਕਹਿੰਦਾ ਸੁੱਕੀ ਖਾਂਸੀ ਹੈ ਜਿਹੜੀ, ਇਹਦੇ ਲਈ ਊਸ਼ਣ ਸਨਿਗਧ, ਥਿੰਦੀ ਤੇ ਗਰਮ ਚੀਜ਼, ਉਹਦੇ ਵਿੱਚ ਕੀ ਆਉਂਦਾ ਹੈ? ਸਰ੍ਹੋਂ ਦਾ ਤੇਲ ਇਸੇ ਗੁਣ ਦੇ ਨਾਲ ਭਰਪੂਰ ਹੈ, ਤਿਲਾਂ ਦਾ ਤੇਲ ਇਸੇ ਗੁਣ ਦੇ ਨਾਲ ਭਰਪੂਰ ਹੈ, ਸਾਡਾ ਐਰੰਡ ਦਾ ਤੇਲ ਇਸੇ ਗੁਣ ਦੇ ਨਾਲ ਭਰਪੂਰ ਹੈ। ਇਹਨਾਂ ਦੇ ਵਿੱਚ ਜਿਹੜੀ ਗਰਮੀ ਦੀ ਮਾਤਰਾ ਹੈ, ਉਹ ਅਲੱਗ-ਅਲੱਗ ਹੈ। ਥਿੰਦਾਪਣ ਸਾਰਿਆਂ ਦੇ ਵਿੱਚ ਹੈਗਾ। ਜਦੋਂ ਵੀ ਸੁੱਕੀ ਖਾਂਸੀ ਤੁਹਾਨੂੰ ਲੱਗਦੀ ਹੈ, ਸਰ੍ਹੋਂ ਦਾ ਤੇਲ ਗਰਮ ਕਰ ਲੈਣਾ, ਉਹਦੇ ਵਿੱਚ ਇੱਕ ਪਿੰਚ ਨਮਕ ਪਾ ਲਓ ਤੇ ਚਾਰ ਪੰਜ ਬੂੰਦਾਂ ਅਦਰਕ ਦਾ ਰਸ, ਉਹਨੂੰ ਗਰਮ ਕਰ ਲੈਣਾ। ਉਹਨੂੰ ਉਤਾਰ ਕੇ ਨਿੰਬੂ ਦਾ ਰਸ 7-8 ਡਰੋਪ ਪਾ ਕੇ ਜਦੋਂ ਪੀਣ ਦੇ ਕਾਬਲ ਹੋ ਜੇ, ਬਹੁਤ ਜ਼ਿਆਦਾ ਗਰਮ ਨਾ ਹੋਵੇ ਤੇ ਠੰਡਾ ਵੀ ਨਾ ਹੋਵੇ, ਉਸ ਨੂੰ ਲਵੋ। ਤੁਹਾਨੂੰ ਸੁੱਕੀ ਖਾਂਸੀ ਦੇ ਵਿੱਚ ਇੱਕ ਬਹੁਤ ਵੱਡੀ ਮੈਡੀਸਨ ਦੇ ਤੌਰ ਤੇ ਲਾਭ ਦੇਵੇਗਾ। ਇਹਨੂੰ ਦਿਨ 'ਚ ਤਿੰਨ ਵਾਰ, ਚਾਰ ਵਾਰ ਵੀ ਤੁਸੀਂ ਕਰ ਸਕਦੇ ਹੋ। ਤੁਹਾਨੂੰ ਸੁੱਕੀ ਖਾਂਸੀ ਹੈ ਜਿਹੜੀ, ਉਹ ਬਿਲਕੁਲ ਬ੍ਰੇਕਾਂ ਲਾਉਂਦੀ ਨਜ਼ਰ ਆਵੇਗੀ। ਇਸ ਤੋਂ ਅਗਲਾ ਉਪਾਅ ਹੈ, ਤੁਸੀਂ ਵਿਆਹ ਸ਼ਾਦੀ ਗਏ ਹੋ, ਉੱਥੇ ਕੋਈ ਰਿਸ਼ਤੇਦਾਰ ਮਿਲ ਗਿਆ, ਇਸੇ ਸਮੱਸਿਆ ਤੋਂ ਪੀੜਤ ਹੈ, ਉਹਨੂੰ ਤੁਸੀਂ ਕਹਿਣਾ ਵੀ ਪਲੇਟ 'ਚ ਪਕੌੜੇ ਪਾਓ, ਵੇਟਰ ਤੋਂ ਇੱਕ ਨਿੰਬੂ ਮੰਗਾ ਲਓ ਤੇ ਥੋੜ੍ਹਾ ਜਿਹਾ ਨਮਕ ਮੰਗਾ ਲਓ। ਪਕੌੜੇ ਨੂੰ ਇਸ ਮਤਲਬ ਢੰਗ ਨਾਲ ਥੋੜ੍ਹਾ ਕੱਟ ਲਵੋ ਕਿ ਨਿੰਬੂ ਨਿਚੋੜਿਆ ਜਾ ਸਕੇ ਉਹਦੇ ਵਿੱਚ, ਤੇ ਉੱਤੇ ਨਮਕ ਪਾ ਕੇ ਚਬਾ ਚਬਾ ਕੇ ਖਾ ਲਵੋ। ਉਸ ਤੋਂ ਬਾਅਦ ਠੰਡੇ ਦਾ ਥੋੜ੍ਹੀ ਦੇਰ ਪਰਹੇਜ਼ ਰੱਖੋ, ਖਾਂਸੀ ਨੂੰ ਬ੍ਰੇਕਾਂ ਲੱਗ ਜਾਣਗੀਆਂ ਉੱਥੇ। ਤੁਹਾਨੂੰ ਕੋਈ ਬੰਦਾ ਬਾਜ਼ਾਰ 'ਚ ਮਿਲ ਗਿਆ, ਇਸੇ ਸਮੱਸਿਆ ਤੋਂ ਪੀੜਤ ਹੈ, ਉਹਨੂੰ ਪਕੌੜਿਆਂ ਵਾਲੀ ਰੇਹੜੀ 'ਤੇ ਲੈ ਜਾਓ, ਇਹੀ ਫਾਰਮੂਲਾ ਦੁਹਰਾ ਦਿਓ। ਕਿਸੇ ਟਿੱਕੀ ਵਾਲੀ ਰੇਹੜੀ 'ਤੇ ਲੈ ਜਾਓ, ਉਹਨੂੰ ਕਹਿਣਾ ਜੀ ਟਿੱਕੀ ਥੋੜ੍ਹੀ ਚੰਗੀ ਤਰ੍ਹਾਂ ਰਾੜ ਕੇ ਤੁਹਾਨੂੰ ਦੇ ਦੇਵੇ। ਆਲੂ ਵਾਲੀ ਟਿੱਕੀ 'ਤੇ ਵੀ ਤੁਸੀਂ ਜੇ ਨਮਕ ਤੇ ਨਾਲ ਨਿੰਬੂ ਪਾ ਕੇ ਲੈਂਦੇ ਹੋ। ਇਸ ਦੇ ਨਾਲ ਜਿਹੜੀ ਖਿਆਲ ਰੱਖਣ ਵਾਲੀ ਚੀਜ਼ ਹੈ, ਮੈਂ ਉਹ ਕਿਸੇ ਬਾਬੇ ਨਾਲ ਮੇਲ ਕੇ ਨਹੀਂ ਕਹਿੰਦਾ, ਮੈਂ ਗੁਣ ਵਿਗਿਆਨ ਨਾਲ ਕਹਿੰਦਾ, ਹਰੀ ਚਟਨੀ ਦੀ ਵਰਤੋਂ ਕਰਨੀ ਹੈ। ਲਾਲ ਚਟਨੀ ਦੀ ਵਰਤੋਂ ਕਰੋਗੇ ਤਾਂ ਫਾਇਦਾ ਘੱਟ ਜਾਣਾ। ਲਾਲ ਚਟਨੀ ਤੇ ਹਰੀ ਚਟਨੀ ਦੇ ਵਿੱਚ ਗੁਣ ਨੇ ਜਿਹੜੇ, ਉਹ ਅਲੱਗ-ਅਲੱਗ ਨੇ। ਅਸੀਂ ਯੋਗ ਕੇਂਦਰ ਸਤੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ 'ਚ ਇਸ ਗੱਲ ਦੀ ਵਕਾਲਤ ਕਰਦੇ ਹਾਂ ਕਿ ਦੁਨੀਆ ਦੇ ਵਿੱਚ ਜੋ ਭੋਜਨ ਬਣੇ ਨੇ, ਉਹ ਸਾਡੇ ਖਾਣ ਵਾਸਤੇ ਬਣੇ ਨੇ। Pizza, burger, sandwich, Coke, Pepsi, ਮੈਂ ਇਹਨਾਂ ਦਾ ਵਿਰੋਧੀ ਨਹੀਂ ਹਾਂ, ਪਰ ਜੇ ਤੁਹਾਨੂੰ ਮਾਫਕ ਨੇ ਇਹਨਾਂ ਨੂੰ ਲੈ ਸਕਦੇ ਹੋ, ਜੇ ਨਹੀਂ ਮਾਫਕ ਤਾਂ ਯੋਗ ਕਰਕੇ ਇਸ ਮਸ਼ੀਨ ਨੂੰ, ਆਹ ਸਰੀਰ ਨੂੰ ਮੈਂ ਮਸ਼ੀਨ ਦੱਸਣਾ, ਇਹਨੂੰ ਉਹਨਾਂ ਦੇ ਫਿੱਟ ਬਣਾ ਲਵੋ। ਜੇ ਚੀਜ਼ਾਂ ਮਾੜੀਆਂ ਹੁੰਦੀਆਂ ਤਾਂ ਅਮਰੀਕਾ, ਜਾਪਾਨ, ਕੈਨੇਡਾ ਵਰਗੇ, ਰੂਸ ਵਰਗੇ ਦੇਸ਼ ਇਹਨਾਂ ਤੇ ਕਦੋਂ ਦੀਆਂ ਪਾਬੰਦੀਆਂ ਲਾ ਦਿੰਦੇ। ਰੌਲਾ ਕਿੱਥੇ ਆ? ਰੌਲਾ ਇਹ ਆ ਕਿ ਜਿਹੜਾ ਛੋਟੇ ਸਾਈਜ਼ ਦਾ ਪੀਜ਼ਾ, ਉਹਦੇ 'ਚ 800 ਤੋਂ 1000 ਕੈਲਰੀ ਹੈ, ਤਾਕਤ ਹੈ ਉਹਦੇ ਵਿੱਚ। ਸਾਡਾ ਸਰੀਰ ਓਨੀ ਤਾਕਤ ਨੂੰ ਬਰਦਾਸ਼ਤ ਨਹੀਂ ਕਰਦਾ ਜਾਂ ਸਾਡਾ ਖਰਚ ਨਹੀਂ ਹੈ ਓਨਾ, ਸਾਡਾ ਕੰਮ ਨਹੀਂ ਹੈ ਇਸ ਪੱਧਰ ਦਾ ਕਿ ਅਸੀਂ 1000 ਕੈਲਰੀ ਨੂੰ ਇਨਟੇਕ ਲਈਏ ਤੇ ਉਹਨੂੰ ਖਰਚ ਕਰੀਏ। ਇੱਥੇ ਪ੍ਰੋਬਲਮ ਹੈ, ਅਸੀਂ ਪੀਜ਼ੇ ਨੂੰ ਮਾੜਾ ਕਹਿ ਰਹੇ ਹਾਂ।
ਕਿਤੇ ਰੂੜੀ ਲੱਦਣ ਲੱਗਾ ਹੋਵੇ ਬੰਦਾ, ਕਿਤੇ ਖੇਤ 'ਚ ਕਹੀ ਨਾਲ ਕੰਮ ਕਰਦਾ ਬੰਦਾ, ਕਿਤੇ ਪਹਿਲਵਾਨੀ ਕਰਦਾ, ਕਿਤੇ ਕੋਈ ਮੈਰਾਥਨ ਦੌੜ ਰਿਹਾ, ਉਹਨੂੰ ਜੋ ਮਰਜ਼ੀ ਖਵਾ ਦਿਓ, ਸਾਰਾ ਕੁਝ ਹਜ਼ਮ ਹੋ ਜਾਣਾ। ਤੇ ਜੇ ਤੁਸੀਂ 11-11 ਵਜੇ ਤੱਕ ਜੁੱਲਾ ਨਹੀਂ ਛੱਡਦੇ ਤੇ ਫਿਰ ਕਹੋ ਵੀ ਅਸੀਂ ਪੀਜ਼ਾ ਵੀ ਖਾਣਾ ਤੇ ਫਿੱਟ ਵੀ ਰਹਿਣਾ, ਫਿਰ ਇਹ ਤੁਹਾਡੇ ਤੇ ਹੀ ਤੁਹਾਡਾ ਫੈਸਲਾ ਲਾਗੂ ਹੋਣਾ ਕਿ ਤੁਸੀਂ ਪੀਜ਼ਾ ਖਾਣ ਲਈ ਕੀ ਕਰ ਰਹੇ ਹੋ। ਦੋਸਤੋ, ਗੁਣ ਵਿਗਿਆਨ ਨੂੰ ਜਾਣੋ, ਤੰਦਰੁਸਤ ਰਹੋ। ਇਹ ਮੇਰੇ ਪਿੱਛੇ ਜਿੰਨੇ ਭੈਣ ਭਰਾ ਬੈਠੇ ਨੇ, ਇਹ ਮੇਰੀ ਯੋਗ ਕਲਾਸ ਦੇ ਕੁਝ ਨਵੇਂ ਮੈਂਬਰ ਨੇ, ਕੁਝ ਥੋੜ੍ਹੇ ਦਿਨਾਂ ਤੋਂ ਆ ਰਹੇ ਨੇ, ਕੁਝ ਪਰਮਾਨੈਂਟ ਵੀ ਨੇ, ਔਰ ਸਾਰੇ ਹੀ ਤੁਹਾਡੇ ਸਾਹਮਣੇ ਪਕੌੜੇ ਖਾ ਰਹੇ ਨੇ। ਔਰ ਮੈਂ ਇਹਨਾਂ ਨੂੰ ਕਹਿੰਦਾ ਪਕੌੜੇ ਖਾਓ ਤੇ ਫਿੱਟ ਵੀ ਰਹੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਇਸ ਤਰ੍ਹਾਂ ਦੀਆਂ ਜਾਣਕਾਰੀ ਭਰਪੂਰ ਵੀਡੀਓ ਅਸੀਂ ਜਿੰਨੀ ਵੀ ਜਾਣਕਾਰੀ ਇਕੱਠੀ ਹੁੰਦੀ ਹੈ ਤੁਹਾਡੇ ਤੱਕ ਭੇਜਦੇ ਹਾਂ। ਮੈਂ ਕੋਈ ਵੀ ਐਸਾ ਗੁਣ ਨਾਲ ਲੈ ਕੇ ਨਹੀਂ ਮਰਨਾ ਚਾਹੁੰਦਾ ਜਿਹੜਾ ਦੁਨੀਆ ਦੇ ਕੰਮ ਆ ਸਕਦਾ ਹੋਵੇ। ਹਰ ਚੀਜ਼ ਮੈਂ ਇੱਥੇ ਜਿੰਨੀ ਮੈਨੂੰ ਅਕਲ ਮੱਤ ਹੈ ਦੇ ਕੇ ਜਾਣਾ ਚਾਹੁੰਦਾ। ਸਾਡੀਆਂ ਵੀਡੀਓ ਨਾਲ ਜੁੜੋ, ਸਾਡੇ ਚੈਨਲ ਨਾਲ ਜੁੜੋ। Medicine Free Life, ਦਵਾਈਆਂ ਰਹਿਤ ਜ਼ਿੰਦਗੀ ਦਾ ਆਨੰਦ ਬਹੁਤ ਵੱਡਾ ਜੇ, ਲੈ ਕੇ ਵੇਖੋ।